ਸੋ ਬਿਲਕੁਲ ਹੋਰ ਵੀ ਆਪਾਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਵਧੀਆ, ਤੁਸੀਂ?
ਕੀ ਨਾਮ ਕੀ ਹੈ?
ਅਰਸ਼ਦੀਪ ਕੌਰ।
ਅਰਸ਼ਦੀਪ ਕੌਰ। ਤੇ ਤੁਹਾਡਾ? ਸਿਮਰ। ਸਿਮਰ। ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ?
ਬਹੁਤ ਟਾਈਮ ਹੋ ਗਿਆ, ਅਸੀਂ ਤਾਂ ਇੱਥੋਂ ਦੇ ਹੀ ਰਹਿਣ ਵਾਲੇ ਹਾਂ ਤੇ ਆਉਂਦੇ ਹੀ ਰਹਿੰਦੇ ਹਾਂ।
ਕਿੰਨੇ ਕੁ ਮੁਰਾਦਾਂ ਇੱਥੇ ਆ ਕੇ ਪੂਰੀਆਂ ਹੋਈਆਂ ਨੇ, ਕਿੰਨੇ ਕੁ ਕੁਝ ਇੱਛਾਵਾਂ ਜਿਹੜੀਆਂ ਨੇ ਪੂਰੀਆਂ ਹੋਈਆਂ ਨੇ?
ਜਿੰਨੇ ਵੀ ਲੋਕ ਮਤਲਬ ਕਿ ਆਪਣੀ ਇੱਛਾ ਲੈ ਕੇ ਆਉਂਦੇ, ਉਹਨਾਂ ਦੀ ਆਲਮੋਸਟ ਪੂਰੀਆਂ ਹੋਈਆਂ, ਜਿੰਨਿਆਂ ਤੋਂ ਵੀ ਸੁਣਿਆ ਹੈ ਨਾ, ਪੂਰੀਆਂ ਹੋਈਆਂ ਹੀ ਨੇ।
ਅੱਛਾ, ਕਿੰਨੇ ਕੁ ਮਨ ਦੇ ਵਿੱਚ ਸ਼ਰਧਾ ਲੈ ਕੇ ਆਉਂਦੇ ਹੋ ਇੱਥੇ ਤੇ ਕਿੰਨੇ ਕੁ ਇੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ?
ਸ਼ਾਂਤੀ ਤਾਂ ਬਹੁਤ ਮਿਲਦੀ ਆ, ਤਾਂ ਇੱਦਾਂ ਹੁੰਦਾ ਕਿ ਥੋੜ੍ਹਾ ਇੱਥੇ ਆ ਕੇ ਸ਼ਾਂਤੀ ਘਰੇ ਮਨ ਚੰਚਲ ਹੁੰਦਾ ਆਪਣਾ, ਇੱਧਰ ਉੱਧਰ ਲੱਗਿਆ ਰਹਿੰਦਾ, ਪਰ ਇੱਥੇ ਆ ਕੇ ਥੋੜ੍ਹਾ ਸ਼ਾਂਤ ਹੋ ਜਾਂਦਾ।
ਸੋ ਬਿਲਕੁਲ ਇੱਥੇ ਜਿਹੜੇ ਨੇ ਲੋਕੀ ਪਹੁੰਚਦੇ ਨੇ, ਸ਼ਰਧਾਲੂ ਪਹੁੰਚਦੇ ਨੇ ਆਪਣੀ ਇੱਛਾਵਾਂ ਪੂਰੀਆਂ ਕਰਨ ਲਈ, ਮੁਰਾਦਾਂ ਪੂਰੀਆਂ ਕਰਨ ਲਈ। ਸਾਡੇ ਨਾਲ ਇੱਕ ਹੋਰ ਬਾਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ ਜੀ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹੈਗਾ ਜੀ ਕਰਮ ਸਿੰਘ।
ਕਰਮ ਸਿੰਘ ਜੀ। ਤੇ ਕਿੰਨਾ ਟਾਈਮ ਹੋ ਗਿਆ ਭਾਜੀ ਇੱਥੇ ਆਉਂਦਿਆਂ ਨੂੰ?
ਇੱਥੇ ਛੋਟੇ ਹੁੰਦੇ ਜਿਵੇਂ ਘਰਦਿਆਂ ਨਾਲ ਆ ਜਾਂਦੇ ਸੀਗੇ ਜੀ, ਪਰ ਹੁਣ ਉੱਦਾਂ ਹੀ ਅੱਜ ਆਫਿਸ ਤੋਂ ਦੋਸਤ ਕਹਿੰਦੇ ਵੀ ਅੱਜ ਚੱਲਦੇ ਹਾਂ।
ਵੀ ਮੰਨਿਆ ਜਾਂਦਾ ਕਿ ਇੱਥੇ ਜਿੰਨੇ ਕੁ ਸ਼ਰਧਾਲੂ ਇੱਥੇ ਪਹੁੰਚਦੇ ਨੇ, ਉਹਨਾਂ ਦੀ ਇੱਛਾਵਾਂ ਪੂਰੀਆਂ ਹੁੰਦੀਆਂ ਨੇ, ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੁਹਾਡੀ ਕੋਈ ਮੁਰਾਦ ਇੱਥੇ ਆ ਕੇ ਪੂਰੀ ਹੋਈ ਹੈ?
ਦੇਖੋ ਜੀ, ਆਪਾਂ ਮੰਗੀ ਤਾਂ ਨਹੀਂ ਕਦੇ ਅੱਜ ਤੱਕ, ਜੋ ਹੈਗਾ ਪਰਮਾਤਮਾ ਦੇਈ ਜਾਂਦਾ ਬਸ। ਉੱਦਾਂ ਹਾਂ ਚਲੋ ਜਿਹਦੀ ਦੀ ਸਰਧਾ ਹੈਗੀ ਆ, ਉਹ ਉਹਨਾਂ ਦਾ ਪੂਰਾ ਹੋ ਜਾਂਦਾ, ਤਾਂ ਹੀ ਲੋਕ ਇੰਨਾ ਇਕੱਠ ਆ, ਨਹੀਂ ਤਾਂ ਉਹ ਤੋਂ ਬਿਨਾਂ ਤਾਂ ਕੋਈ ਆਉਂਦਾ ਨਹੀਂ ਹੈਗਾ। ਚਲੋ ਠੀਕ ਹੈ ਜੀ, thank you.